ਬਾਈ ਨੇ ਆਪਣੇ ਬੰਨੀ ਹੋਈ ਪੱਗ ਲਾਹ ਕੇ ਤੇੜ ਬੰਨੀ, ਉਹਦੇ ਨੰਗਾ ਹੀ ਘੁੰਮਦਾ ਸੀਗਾ। ਇਸ ਵੀਰ ਨੂੰ, ਇਸ ਪਰਦੇਸੀ ਨੂੰ, ਇਸ ਭਰਾ ਨੂੰ ਜੇ ਕੋਈ ਪਹਿਚਾਣਦਾ ਤਾਂ ਜ਼ਰੂਰ ਸਾਡੇ ਨਾਲ ਸੰਪਰਕ ਕਰੋ। ਇਹ ਆਪਣਿਆਂ ਤੋਂ ਵਿਛੜ ਗਿਆ ਕਿਤੇ, ਵੀਰ ਦਾ ਘਰ ਲੱਭ ਜਾਵੇ ਹਨਾ, ਇਹਦੇ ਕੋਈ ਆਪਣੇ ਇਹਦੇ ਤੱਕ ਪਹੁੰਚ ਕਰ ਲੈਣ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
कहाँ से आए? उधर कहाँ से? कौन छोड़ गया तुझे?
कौन छोड़ गया इसे? कपड़ा कटा ला
कपड़ा क्यों नहीं डाला?
है।
हम्म कहाँ से कहाँ से आए बाबे? ल, ल, लुधियाना से।
ਕੀ ਹਾਲ ਨੇ ਵੀਰੇ? ਤੈਨੂੰ ਮਾਰਿਆ ਕਿਸੇ ਨੇ?
ਹਾਂਜੀ, ਪਹਿਲਾਂ ਤਾਂ ਦੱਸਦਾ ਸੀਗਾ ਗੱਡੀ ਦੇ।
ਹਾਂ, ਮਾਰਿਆ ਕਿਸੇ ਨੇ? ਮਾਰਿਆ?
ਇਸ ਤਰ੍ਹਾਂ ਜੀ ਖੜਾ ਸੀਗਾ।
ਅੱਛਾ, ਹਾਂ ਮੈਂ ਦੇਖੀ ਵੀਡੀਓ ਵੀਰੇ, ਨੰਗਾ ਹੀ ਘੁੰਮਦਾ ਸੀ ਜਮਾਂ।
ਹਾਂ ਜੀ, ਫਿਰ ਮੈਂ ਪੱਗ ਸੀਗੀ ਮੇਰੇ ਕੋਈ ਬੰਨੀ, ਮੈਂ ਸਿਰ ਤੋਂ ਲਾਹ ਕੇ ਮੈਂ ਯਾਰ ਨੰਗਾ ਘੁੰਮਦਾ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਆਹ ਦੇਖੋ ਵੀਰ ਦੇ ਸਿਰ ਤੇ ਮੰਨ ਲਓ ਬਾਈ ਨੇ ਆਪਣੇ ਬੰਨੀ ਹੋਈ ਪੱਗ ਲਾਹ ਕੇ ਤੇੜ ਬੰਨੀ, ਉਹਦੇ ਨੰਗਾ ਹੀ ਘੁੰਮਦਾ ਸੀਗਾ। ਪਰਦੇਸੀ ਬੰਦਾ ਵਾ ਜਾਂ ਪੰਜਾਬੀ ਆ, ਇਹ ਰੱਬ ਜਾਣਦਾ, ਬੋਲਦਾ ਨਹੀਂ ਪਾ ਰਹੇ, ਯਾਨੀ ਕਿ ਆ ਵਾ ਕਰਕੇ ਇਦਾਂ ਹੀ ਇਸ਼ਾਰੇ ਨਾਲ ਹੀ ਗੱਲ ਕਰਦਾ ਜਿਵੇਂ ਗੂੰਗਾ ਹੁੰਦਾ ਵਾ। ਤੇ ਪਰ ਇਸ ਬੰਦੇ ਦੀ ਹਾਲਤ ਬਹੁਤ ਮਾੜੀ ਸੀ, ਬਿਲਕੁਲ ਨੰਗਾ ਘੁੰਮ ਰਿਹਾ ਸੀ। ਦੋਲੋਂ ਖੁਰਦ ਪਿੰਡ ਆ ਲੁਧਿਆਣੇ ਜ਼ਿਲ੍ਹੇ ਦਾ ਹੀ, ਉੱਥੋਂ ਇਹ ਵੀਰ ਲੈ ਕੇ। ਵੀਰੇ ਤੁਹਾਡਾ ਕੀ ਨਾਂ?
ਮੇਰਾ ਨਾਮ ਜੀ ਗੈਰੀ ਆ ਜੀ, ਗੁਰਿੰਦਰ ਸਿੰਘ ਕਹਿ ਦਿੰਦੇ ਆ।
ਗੁਰਿੰਦਰ ਸਿੰਘ। ਤੁਹਾਡਾ ਕੀ ਨਾਂ ਛੋਟੇ ਵੀਰੇ?
ਸੁਖਵਿੰਦਰ ਜੀ।
ਸੁਖਵਿੰਦਰ। ਤੇ ਇਹ ਦੋਨੋਂ ਵੀਰ ਸਾਡੇ ਇੱਥੇ ਲੈ ਕੇ ਪਹੁੰਚੇ ਨੇ। ਪਹਿਲਾਂ ਸਾਨੂੰ ਸਵੇਰੇ ਕਾਲ ਆਈ ਸੀ, ਇਹਨਾਂ ਨੇ ਵੀਡੀਓ ਭੇਜੀ ਸੀਗੀ, ਤੇ ਵੀਡੀਓ ਦੇ ਵਿੱਚ ਜਦੋਂ ਅਸੀਂ ਵੀ ਦੇਖਿਆ ਵੀ ਵੀਰ ਇੱਕ ਜਮਾਂ ਅਰਫ ਨੰਗਾ ਘੁੰਮ ਰਿਹਾ, ਤਾਂ ਅਸੀਂ ਵੀਰ ਉਹਨਾਂ ਨੂੰ ਕਿਹਾ ਵੀ ਤੁਸੀਂ ਸਾਡੇ ਕੋਲੇ ਪਹੁੰਚਦਾ ਕਰ ਦਿਓ, ਵੀ ਇੱਥੇ ਲੈ ਕੇ ਆਓ ਬਾਈ ਨੂੰ। ਫਿਰ ਇਹਨਾਂ ਨੇ ਘਰੇ ਲੈ ਕੇ ਕੱਪੜੇ ਕੁੱਪੜੇ ਪਵਾਏ ਤੇ ਹੁਣ ਇਹ ਇੱਥੇ ਲੈ ਕੇ ਪਹੁੰਚੇ ਨੇ। ਇਸ ਵੀਰ ਨੂੰ, ਇਸ ਪਰਦੇਸੀ ਨੂੰ, ਇਸ ਭਰਾ ਨੂੰ ਜੇ ਕੋਈ ਪਹਿਚਾਣਦਾ ਤਾਂ ਜ਼ਰੂਰ ਸਾਡੇ ਨਾਲ ਸੰਪਰਕ ਕਰੋ। ਸਾਡੇ ਹੇਠਾਂ ਦਿੱਤੇ ਨੰਬਰ ਆ ਜਿਹੜੇ ਸਕਰੀਨ ਦੇ ਉੱਪਰ ਚੱਲ ਰਹੇ ਨੇ, ਉਹਦੇ ਤੇ ਤੁਸੀਂ ਗੱਲ ਕਰ ਸਕਦੇ ਹੋ। ਇਹਦੇ ਵਾਲ ਕੱਟੇ ਹੋਏ ਨੇ, ਪਿੱਛੇ ਇਦਾਂ ਚੋਟੀ ਜਿਵੇਂ ਬੋਦੀ ਕਹਿ ਦਈਏ ਉਹ ਰੱਖੀ ਹੋਈ ਆ, ਤੇ
ਆਹ ਕੱਟ ਵੀ ਹੈ ਜੀ ਤੇ ਨਿਸ਼ਾਨ ਨਿਸ਼ਾਨ ਆ ਕੋਈ ਕੱਟ।
ਆ ਮੱਚਣ ਦਾ ਕੋਈ ਨਿਸ਼ਾਨ ਆ, ਜਿਵੇਂ ਬਾਂਹ ਮੱਚੀ ਹੁੰਦੀ ਹੈ ਨਾ ਕਿਤੇ ਅੱਗ ਨਾਲ। ਇਹ ਕੀ ਹੋ ਗਿਆ? ਆਹ ਕੀ ਹੋ ਗਿਆ? ਤੇਰਾ ਨਾਮ ਕੀ ਹੈ ਤੇ ਲਿਖ ਦੇ।
ਲਿਖ ਦੇ ਨਾਮ,
ਲਿਖਣਾ ਨਹੀਂ ਆਉਂਦਾ? ਲਿਖ,
ਜੋ ਲਿਖਣਾ ਉਹਦਾ ਲਿਖ ਦੇ, ਜੋ ਜਿਸ ਤਰ੍ਹਾਂ ਲਿਖਣਾ ਉਹਦਾ ਉਸ ਤਰ੍ਹਾਂ ਲਿਖ ਦੇ।
ਜਿਤਨਾ ਲਿਖਣਾ ਆਤਾ ਹੈ ਉਤਨਾ ਲਿਖ ਦੋ।
ਲਿਖਣਾ ਪੜ੍ਹਨਾ ਤਾਂ ਆਉਂਦਾ ਨਹੀਂ ਵਿਚਾਰੇ ਨੂੰ ਕੁਛ ਵੀ, ਤੇ ਪਰ ਲੋੜਵੰਦ ਆ, ਆਪਣਿਆਂ ਤੋਂ ਵਿਛੜਿਆ ਲੱਗਦਾ ਆ।
ਆਉਂਦਾ ਨਹੀਂ।
ਦੇਖੋ ਇਹਦੀ ਬਾਂਹ ਦੇ ਉੱਤੇ ਨਾ ਆ ਬੰਨੀ ਹੋਈ ਆ ਖੰਮਣੀ,
ਇੱਕ ਆ ਬੰਨੀ।
ਇੱਕ ਆ ਆ ਬੰਨਿਆ ਹੋਇਆ।
ਹਨਾ, ਤੇ ਇੱਕ ਆ
ਉੱਠ ਕੇ ਖੜਾ ਹੋ ਕੇ ਦਿਖਾ ਦੇ।
ਖੜਾ ਹੋ ਜਾ ਪੁੱਤ,
ਖੜਾ ਹੋ ਜਾ,
ਖੜਾ ਹੋ ਜਾ, ਖੜਾ ਹੋ।
ਖੜਾ ਹੋ। ਆ ਬੰਨਿਆ ਹੋਇਆ ਜੀ ਇੱਥੇ।
ਹਾਂ ਫੁੱਲ ਬੰਨੇ ਹੋਏ ਆ ਢਿੱਡ ਦੇ ਉੱਤੇ ਵੀ ਇਹਨੇ ਜਿਵੇਂ ਤੜਾ- ਆਹ ਤੜਾਗੀ ਨਹੀਂ ਬੰਨੀ ਹੁੰਦੀ ਕੋਈ ਤੜਾਗੀ ਚੱਕ ਕੇ, ਉਵੇਂ ਕੋਈ ਤੜਾਗੀ ਬੰਨੀ ਹੋਈ ਆ।
ਕੱਲੀ ਆਹੀ ਸੀ ਸਵੇਰੇ ਜੀ।
ਤੇ ਇੱਕ ਆਹ ਤਾਂ ਜਾਣੀ ਕਿ ਨਿਸ਼ਾਨੀ ਆ, ਜਿਵੇਂ ਕੋਈ ਮੰਦਰ ਜਾਂ ਇਹਨਾਂ ਦੇ ਰੱਖੜੀ ਆ, ਹਨਾ, ਕੋਈ ਇੱਥੇ ਮਤਲਬ ਇਹ ਇਹਦਾ ਇੱਥੋਂ ਅੰਦਾਜ਼ਾ ਲਾ ਸਕਦੇ ਵੀ ਆਇਆ ਤਾਂ ਘਰੋਂ ਹੀ ਆ, ਕਿਸੇ ਦੇ ਪਰਿਵਾਰ ਚੋਂ ਹੀ ਆਇਆ।
ਆਪਣੇ ਹੈਗਾ ਜੀ ਬੰਗਲਾ ਮੁਖੀ ਵੀ ਆ, ਉੱਥੇ ਵੀ ਹੋ ਸਕਦਾ।
ਜੇ ਇਹ ਸੜਕਾਂ ਤੇ ਰਹਿਣ ਵਾਲਾ ਨਹੀਂ ਹੈਗਾ ਇਹ, ਤੇ ਜਾਂ ਕਿਸੇ ਦੇ ਰੱਖਿਆ ਹੋਇਆ ਸੀ, ਗੋਹਾ ਗਾਹਾ ਚਕਾਉਂਦੇ ਸੀ ਇਹ ਤੋਂ ਕੋਈ, ਉਹ ਵੀ ਹੋ ਸਕਦੇ ਆ।
ਕਿਆ ਆ ਆ ਗੱਟ ਜੇ ਹੈਗੇ ਆ ਜੀ ਜਲਿਆ ਹੋਇਆ।
ਹਾਂ, ਆਹ ਦੇਖ ਲਿਆ, ਹਾਂ ਇਹ ਜਲੇ ਹੋਏ ਦਾ ਨਿਸ਼ਾਨ ਹੈਗਾ, ਹਨਾ। ਹੱਥ ਦਿਖਾ, ਹੱਥ ਇਧਰਲਾ ਹੱਥ ਦਿਖਾ।
ਇਹ ਬੜਾ ਸਾਰਾ
ਹੱਥ ਵੀ ਸਾਫ਼ ਆ, ਜਾਣੀ ਕਿ ਕੋਈ ਕੰਮ ਕੁਮ ਕਰਨ ਵਾਲੇ ਵੀ ਹੈ ਨਹੀਂ ਵੀ ਜਿੰਨੇ ਗੋਹੇ ਵਾਲਿਆਂ ਦੇ ਹੱਥ ਹੁੰਦੇ ਆ ਜਿਵੇਂ ਨਾ, ਜੇ ਕੋਈ ਉੱਦਾਂ ਰੱਖਿਆ ਰੁੱਖਿਆ ਹੁੰਦਾ ਤਾਂ ਵੀ ਹੱਥ ਉਹਦੇ ਉੱਦਾਂ ਦੇ ਹੋਣੇ ਸੀ।
ਆ ਸਾਰਾ ਹੀ ਜਲਿਆ।
ਹੱਥ ਵੀ ਸਾਫ਼ ਆ। ਇਹ ਆਪਣਿਆਂ ਤੋਂ ਵਿਛੜ ਗਿਆ ਕਿਤੇ, ਜਿਹੜੇ ਇਹਦੇ ਆਪਣੇ ਸੀਗੇ ਉਹ ਕਿਤੇ ਇੱਧਰ ਉੱਧਰ ਹੋ ਗਏ, ਜਾਂ ਇਹ ਗੁੰਗਾ ਕਰਕੇ। ਸੁਣਾਈ ਦਿੰਦਾ ਤੈਨੂੰ? ਸੁਣਾਈ? ਹੈਲੋ,
ਸਮਝਦਾ ਜੀ ਸਾਰੀ ਗੱਲ ਸਮਝ।
ਸੁਣਾਈ ਦੇਤਾ
ਨਹੀਂ ਸੁਣਦਾ? ਸੁਣਦਾ? ਆਵਾਜ਼ ਮਾਰੋ ਇਧਰੋਂ ਖੜ ਕੇ।
ਪਰਦੇਸੀ? ਉਹ
ਨਹੀਂ ਟੱਚ ਤੇ ਤੁਸੀਂ ਮਾਰੋ ਵੀਰੇ।
ਹੈਲੋ ਰਾਜੂ, ਬੈਠ ਜਾ ਉੱਥੇ, ਬੈਠ
ਬਹਿ ਜਾ, ਬਹਿ ਜਾ।
ਬੈ
ਜਾ ਉੱਥੇ, ਬੈਠ ਜਾ।
ਪਰਦੇਸੀ, ਉਹ ਪਰਦੇਸੀ, ਪਰਦੇਸੀ ਜੀ, ਪਰਦੇਸੀ, ਉਹ ਪਰਦੇਸੀ,
ਸੁਣਦਾ ਨਹੀਂ। ਰਾਜੂ।
ਮੈਨੂੰ ਲੱਗਦਾ ਜੀ ਹੋ ਗਿਆ ਪਹਿਲਾਂ ਤਾਂ
ਹੂੰ, ਬੋਲਾ ਵੀ ਹੈ ਜੀ। ਰੋਜੂ, ਓ ਰਾਜੂ।
ਬਹਿ ਜਾ, ਬਹਿ ਜਾ।
ਆਹ ਸਾਰਾ।
ਉਹ ਘੱਟ ਸੁਣਦਾ।
ਹਾਂ, ਉੱਚੀ ਸੁਣਦਾ ਬਹੁਤ। ਚਲੋ ਧੰਨਵਾਦ ਤੁਹਾਡਾ ਬਾਈ, ਤੁਸੀਂ ਜਿਹੜਾ ਉਪਰਾਲਾ ਕੀਤਾ ਇਹ। ਤੇ ਹੁਣ ਅਗਲਾ ਜਿਹੜਾ ਉਪਰਾਲਾ ਉਹ ਤੁਸੀਂ ਕਰਨਾ ਸਾਰਿਆਂ ਨੇ, ਇਹਦਾ ਵੀਰ ਦਾ ਘਰ ਲੱਭ ਜਾਵੇ, ਹਨਾ, ਇਹਦੇ ਕੋਈ ਆਪਣੇ ਇਹਦੇ ਤੱਕ ਪਹੁੰਚ ਕਰ ਲੈਣ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਤੁਹਾਡੀ ਸ਼ੇਅਰ ਕੀਤੀ ਵੀਡੀਓ ਇਸ ਵੀਰ ਨੂੰ ਇਹਦੇ ਆਪਣੇ ਮਾਂ ਪਿਓ, ਭੈਣ ਭਰਾ ਜਾਂ ਕੋਈ ਬੱਚੇ ਉਹਨਾਂ ਤੱਕ ਪਹੁੰਚਦਾ ਕਰ ਸਕੇ। waheguru ਜੀ ਕਾ ਖਾਲਸਾ, waheguru.